Kulphi garma garma aagi gi aagi kulphi garma garma ਉਹ ਭਰਾਵਾ ਸ਼ਰਮ ਕਰ ਸ਼ਰਮ ਕਦੇ ਕੁਲਫੀ ਵੀ ਹੋਈਆ ਗਰਮ ਬਈ ਇਹ ਤਾਂ ਤੇਰਾ ਭਰਮ ਓ ਜਿੱਥੇ ਸਰੀਆਮ ਸਿਕਿਉਰਿਟੀ ਖੋ ਕੇ ਮੂਸਲ ਨੂੰ ਮਰਵਾ ਸਕਦੇ ਨੇ ਪੰਜਾਬ ਲਈ ਬੋਲਣ ਵਾਲੇ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਸਕਦੇ ਨੇ ਲਾਲ ਬੱਤੀ ਵਾਲੀਆਂ ਗੱਡੀਆਂ ਤੇ ਤਬਾ ਲਾਉਣ ਵਾਲੇ ਆਪਕਾਰਾਂ ਦੇ ਕਾਫਲੇ ਚਾ ਸਕਦੇ ਨੇ ਉਹਦੇ ਨਾਲ ਨਾਲ ਆਪਣੀ ਮਾਂ ਤੇ ਘਰ ਵਾਲੀ ਨੂੰ ਸਿਕਿਉਰਿਟੀ ਦਵਾ ਸਕਦੇ ਨੇ ਬਦਲਾ ਬਦਲਾਵ ਦਾ ਨਾਰਾ ਲਾ ਕੇ ਕਹੀਆਂ ਗੱਲਾਂ ਬਦਲਾ ਸਕਦੇ ਨੇ 50 50 ਸਾਲ ਦੀ ਲੀਡਰ 22 ਸਾਲ ਦੀਆਂ ਕੁੜੀਆਂ ਨਾਲ ਵਿਆਹ ਕਰਵਾ ਸਕਦੇ ਨੇ ਉੱਥੇ ਕਾਦੀ ਸ਼ਰਮਾ 10 ਫਿਰ ਕਿਉਂ ਨਹੀਂ ਹੋ ਸਕਦੀ ਕੁਲਫੀ ਗਰਮਾ ਗਰਮ ਓ ਕੁਲਫੀ ਗਰਮਾ ਗਰਮ ਓ ਯਾਰ ਆ ਤਾਂ ਤੇਰੀਆਂ ਮੈਂ ਸਾਰੀਆਂ ਗੱਲਾਂ ਮੰਨਦਾ ਪਰ ਕੁਲਫੀ ਗਰਮ ਨਹੀਂ ਹੋ ਸਕਦੀ ਨਹੀਂ ਹੋ ਸਕਦੀ ਉਹ ਜਿੱਥੇ ਨਸ਼ਾ ਛਡਾਉਣ ਵਾਲੇ ਤੇ ਗੁਰੂ ਦੇ ਲੜ ਲਾਉਣ ਵਾਲੇ ਨੂੰ ਜੇਲ੍ਹ ਕਰਾਉਂਦੇ ਨੇ ਕੂਲਾ ਚ ਪੰਜਾਬੀ ਬੋਲਣ ਤੇ ਜੁਰਮਾਨਾ ਸਾਰਾ ਦਿਨ ਹਿੰਦੀ ਪੜਾਉਂਦੇ ਨੇ ਇੱਕ ਕਿਸਾਨਾਂ ਦੀ ਪ੍ਰਾਲੀ ਫੂਕਣ ਤੇ ਰੋਕ ਆਪ ਵੱਡੇ ਵੱਡੇ ਰਾਵਨਾਂ ਨੂੰ ਅੱਗ ਲਾਉਂਦੇ ਨੇ ਲੋਕਾਂ ਦਾ ਨਾ ਹੋ ਜੇ ਇੱਕਾ ਇੰਟਰਨੈਟ ਬੰਦ ਕਰਾਉਂਦੇ ਨੇ ਪੰਜਾਬ ਚ ਰੋਟੀਆਂ ਸੇਕ ਕੇ ਦਿੱਲੀ ਨੂੰ ਖਵਾਉਂਦੇ ਨੇ ਉੱਥੇ ਕਾਦੀ ਸ਼ਰਮ ਫਿਰ ਕਿਉਂ ਨਹੀਂ ਹੋ ਸਕਦੀ ਕੁਲਫੀ ਗਰਮਾ ਗਰਮ ਓਏ ਤਾਂ ਤੇਰੀ ਮੈਂ ਸਾਰੀ ਗੱਲ ਮੰਨਦਾ ਪਿਓ ਮੇਰਿਆ ਪਰ ਕੁਲਫੀ ਗਰਮ ਨਹੀਂ ਹੋ ਸਕਦੀ ਬਈ ਇਹ ਤਾਂ ਤੇਰਾ ਭਰਮ ਜਿਹੜੇ ਕਦੇ ਚਾਹ ਵੇਚ ਹੁੰਦੇ ਸੀ ਹੁਣ ਦੇਸ ਦੀ ਬੋਲੀ ਲਾਈ ਜਾਂਦੇ ਨੇ ਉਹਨਾਂ ਨੂੰ ਕਰਦੇ ਪੂਰਾ ਟੌਰਚਰ ਜਿਹੜੇ ਸੱਚ ਲਈਤੇ ਗਾਈ ਜਾਂਦੇ ਨੇ ਲੋਕ ਨਹੀਂ ਕਰਦੇ ਏਕਾ ਇਹਨਾਂ ਨਾਲ ਲੜੰਦਾ ਤਾਂ ਹੀ ਕਰਸ ਢਿੱਲੋਂ ਹੋਰੇ ਬਾਹਰ ਨੂੰ ਜਾਈ ਜਾਂਦੇ ਨੇ ਓਏ ਇਹ ਆਪਦੇ ਆਪ ਨੂੰ ਆਮ ਆਮ ਕਹਿ ਕੇ ਖਾਸ ਉਹਦੇ ਕਮਾਈ ਜਾਂਦੇ ਨੇ ਇਹਨਾਂ ਦਾ ਕੋਈ ਨਹੀਂ ਦੀਨ ਧਰਮ ਫਿਰ ਤੂੰ ਹੀ ਦੱਸ ਬਈ ਕਿਉਂ ਨਹੀਂ ਹੋ ਸਕਦੀ ਕੁਲਫੀ ਕਰਮਾ ਕਰਮ ਓ